ਮਜਬੂਰ ਹੋ ਗਿਆ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਤੇ। ਫੈਸਲਾ ਕਰ ਦਿੱਤਾ, ਸ਼ਹਿਰ ਚੋਂ ਰਾਜ ਬੁਲਾਏ ਜਾਣ। ਹੁਕਮ ਕਰਤਾ ਗਡੀਰਿਆਂ ਵਾਲਿਆਂ ਨੂੰ, ਭੱਠੇ ਤੋਂ ਇੱਟਾਂ ਲਿਆ ਕੇ ਫਲਾਣੇ ਥਾਂ ਸਿੱਟੀਆਂ ਜਾਣ, ਚੂਨਾ ਲਿਆਇਆ ਜਾਵੇ, ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਦੀਵਾਰਾਂ 'ਚ ਚਿਣ ਕੇ ਸ਼ਹੀਦ ਕੀਤਾ ਜਾਵੇ। ਕਾਰਨ ਕੀ ਸੀ? ਜਦੋਂ ਲੋਹਗੜ੍ਹੀ ਵਰਗੇ ਕੋਮਲ ਜਿਸਮ ਨੂੰ ਦੀਵਾਰਾਂ ਵਿੱਚ ਚਿਣਿਆ, ਇਹਨਾਂ ਨੂੰ ਤਕਲੀਫ ਮਿਲੀ, ਸਰੀਰ ਨੂੰ ਘੋਟ ਪਈ, ਸ਼ਾਇਦ ਇਹ ਬੱਚੇ ਭੈਭੀਤ ਹੋ ਕੇ ਇਹ ਤਸ਼ੱਦਦ ਤੋਂ ਡਰ ਕੇ ਮੁਸਲਮਾਨ ਹੋ ਜਾਣ। ਹੁਣ ਤਾਂ ਜ਼ਬਾਨੀ ਗੱਲਾਂ ਨਾ, ਇਸ ਕਰਕੇ ਇਹਨਾਂ ਨੂੰ ਪਰਖਿਆ ਜਾਵੇ, ਇਹਨਾਂ ਨੂੰ ਡਰਾਇਆ ਜਾਵੇ, ਧਮਕਾਇਆ ਜਾਵੇ। ਚੁਨਾਚੇ ਗੁਰੂ ਦੀ ਸਾਜੀ ਨਵਾਜੀ ਸਾਧ ਸੰਗਤ ਜੀ, ਚੋਜੀ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਸੂਬੇ ਦੇ ਦਰਬਾਰ ਚੋਂ ਉਸ ਜਗ੍ਹਾ ਲਈ ਰਵਾਨਾ ਕੀਤਾ ਗਿਆ ਜਿੱਥੇ ਮੌਲਵੀ ਪਹੁੰਚਿਆ ਸੀ, ਸੂਬਾ ਪਹੁੰਚਿਆ, ਸੁੱਚਾਨੰਦ ਦੀਵਾਨ ਪਹੁੰਚਿਆ, ਹੋਰ ਬਹੁਤ ਸਾਰੇ ਸ਼ਹਿਰ ਦੇ ਲੋਕ ਪਹੁੰਚੇ, ਬੜਾ ਘੁੱਗ ਇਕੱਠ ਹੋਇਆ। ਬਾਜਾਂ ਵਾਲੇ ਪਾਤਸ਼ਾਹ ਦੇ ਲਾਲਾਂ ਨੂੰ ਉਸ ਜਗ੍ਹਾ ਲਿਜਾਇਆ ਗਿਆ। ਆਓ ਪਿਆਰਿਓ, ਔਰ ਉਹ ਬੱਬਰ ਸ਼ੇਰ ਬਾਜਾਂ ਵਾਲੇ ਪਾਤਸ਼ਾਹ ਦੇ ਛੋਟੇ ਲਾਲ, ਜਿੰਦਾਂ ਛੋਟੀਆਂ ਸਾਕੇ ਵੱਡੇ, ਉਹ ਨੀਹਾਂ ਦੇ ਵਿੱਚ ਹੱਸ ਹੱਸ ਕੇ ਕਿਵੇਂ ਖਲੋਂਦੇ ਆ, ਇੱਕ ਦੂਸਰੇ ਨੂੰ ਦਿਲਾਸਾ ਕਿਵੇਂ ਦੇ ਰਹੇ ਆ, ਲੋਕ ਕਿਸ ਤਰ੍ਹਾਂ ਪਾਸਿਆਂ ਤੇ ਦੇਖ ਕੇ ਉਹ ਅਫਰੀਨ ਕਰ ਰਹੇ ਤੇ ਮੂੰਹ ਚ ਉਂਗਲਾਂ ਲੈ ਰਹੇ ਹਨ। ਇਹ ਸਾਰਾ ਸੀਨ ਇਸ ਨਜ਼ਮ ਦੇ ਵਿੱਚੋਂ ਆਪ ਸਰਵਣ ਕਰੋਗੇ।
ਤੇ ਸੁੱਚਾ ਨੰਦ ਦੀਵਾਨ ਤਕੀਦ ਕਰਦਾ, ਹੁਣ ਕਾਸ ਤੋਂ ਲਾਮ ਦੇ ਤੇਰੀਆਂ ਜੀ।
ਉਹ ਸੁੱਚਾ ਨੰਦ ਦੀਵਾਨ ਤਾਕੀਦ ਕਰਦਾ, ਹੁਣ ਕਾਸ ਤੋਂ ਲਾਮ ਦੇ ਦੇਰੀਆਂ ਨੂੰ।
ਗੰਗਾ ਰਾਮ ਵੀ ਕਹੇ ਬਜੀਦ ਖਾਈ, ਮਾਰ ਜਲਦ ਬਣਾ ਦਿਓ ਢੇਰੀਆਂ ਨੂੰ।
ਇੱਟਾਂ ਪੱਕੀਆਂ ਲੱਦ ਗਡੀਰਿਆਂ ਤੇ ਲੈ ਗਏ ਸ਼ਹਿਰੋਂ ਬਾਹਰ ਕਨੇਰੀਆਂ ਨੂੰ।
ਚੂਨਾ ਤੁਰਤ ਮਗਾ ਲਿਆ ਭੱਠਿਆਂ ਤੋਂ, ਜਮਾਂ ਕਰਨਗੇ ਸੁਰਖੀਆਂ ਚੇਰੀਆਂ ਨੂੰ।
ਸੱਦੇ ਰਾਜ ਚਲਾਕ ਜੋ ਸ਼ਹਿਰ ਵਿੱਚੋਂ, ਬਈ ਸੱਦੇ ਰਾਜ ਚਲਾਕ ਜੋ ਸ਼ਹਿਰ ਵਿੱਚੋਂ, ਕੰਧਾਂ ਦੇਣ ਉਹ ਸਾਰੇ ਚੇਰੀਆਂ ਨੂੰ।
ਲੈ ਗਏ ਤੋਰ ਕਚਹਿਰੀਓਂ ਬੀਬਿਆਂ ਨੂੰ, ਲੋਕ ਦੰਗ ਰਹੇ ਵੇਖ ਦਲੇਰੀਆਂ ਨੂੰ।
ਨਿਉਂ ਦੇ ਵਿੱਚ ਕੜਾ ਲਿਆ ਸੂਰਮਿਆਂ ਨੂੰ, ਬਈ ਨਿਉਂ ਦੇ ਵਿੱਚ ਕੜਾ ਲਿਆ ਸੂਰਮਿਆਂ ਨੂੰ, ਚੱਲ ਲੈਣਗੇ ਅਜਲ ਹੰਦੇਰੀਆਂ ਨੂੰ।
ਵੀਰਾ ਜਾਨ ਤੋਂ ਪਿਆਰਿਆ ਸਬਰ ਰੱਖੀ, ਵੀਰਾ ਜਾਨ ਤੋਂ ਪਿਆਰਿਆ ਸਬਰ ਰੱਖੀ, ਵੱਡਾ ਵੀਰ ਦੇਵੇ ਹਲਾ ਸ਼ੇਰੀਆਂ ਨੂੰ।
ਉਹ ਜਾਣ ਮਾਰੇ ਉਡਾਰੀਆਂ ਨੇ ਕਰੂਹਾਂ, ਆਏ ਪਾਉਣ ਜਹਾਨ ਤੇ ਫੇਰੀਆਂ ਨੂੰ।
ਓ ਬਾਬੂ ਪੇਸ਼ ਨਾ ਚੱਲਦੀ ਜ਼ੁਲਮ ਮੂਹਰੇ, ਇੱਥੇ ਕੌਣ ਸੁਣਦਾ ਕੂਕਾਂ ਮੇਰੀਆਂ ਨੂੰ।
ਸਤ ਸੰਗਿਓ, ਬਾਜਾਂ ਵਾਲੇ ਪਾਤਸ਼ਾਹ ਦੇ ਲਾਲ ਨੀਹਾਂ 'ਚ ਖੜ ਗਏ। ਬਹੁਤ ਕਰੜੇ ਹੀਆਂ ਵਾਲੇ ਵੀ ਫੋੜਿਆਂ ਵਾਂਗੂ ਫਿਸ ਪਏ। ਆਖਰ ਦਿਲ ਤਾਂ ਹਰ ਜਿਸਮ ਦੇ ਵਿੱਚ ਹੈ, ਹਰ ਸਰੀਰ ਦੇ ਵਿੱਚ ਹੈ, ਤੇ ਬਹੁਤਿਆਂ ਦਿਲਾਂ 'ਚ ਦਰਦ ਵੀ ਵਿੱਚੇ ਨਿਵਾਸ ਰੱਖਦਾ ਹੈ। ਦਰਦਵੰਦ ਸਾਕਾ ਦੇਖ ਕੇ ਅੱਖਾਂ 'ਚ ਆਂਸੂ ਆ ਗਏ। ਤੋ ਗੁਰੂ ਦੀ ਸਾਜੀ ਨਵਾਜੀ ਸਾਧ ਸੰਗਤ ਜੀ, ਮਾਂ ਦੇ ਪੇਟ ਤੋਂ ਲੈ ਕੇ ਸ਼ਮਸ਼ਾਨਾਂ ਤੱਕ ਬੰਦੇ ਦੀ ਜ਼ਿੰਦਗੀ ਦਾ ਹਸ਼ਰ ਇਹੀ ਹੈ। ਕੱਲ੍ਹ ਇਸ ਗੱਲ ਤੇ ਬੜੀਆਂ ਵਿਚਾਰਾਂ ਹੁੰਦੀਆਂ ਸਨ ਕਿ ਇਨਸਾਨ ਦਾ ਮੂਲ ਕੀ ਹੈ। ਤੋ ਮੈਂ ਇਸ ਕਵਿਤਾ 'ਚ ਦੱਸਦਾ ਕਿ ਇਹ ਤਾਂ ਇੱਕ ਝੂਠਾ ਸੰਸਾਰ ਹੈ। ਆਇਆ ਤਾਂ ਬੰਦਾ ਕਿਸੇ ਹੋਰ ਕੰਮ ਵਾਸਤੇ ਸੀ, ਪਰ ਸੰਸਾਰ ਦੀ ਕਲਯੁਗ ਦੀ ਹਵਾ ਲੱਗਣ ਨਾਲ ਇਹ ਉਸ ਨਾਲੋਂ ਟੁੱਟ ਕੇ ਸੰਸਾਰ ਨਾਲ ਜੁੜ ਗਿਆ। ਜੋ ਝੂਠਾ ਰਿਸ਼ਤਾ ਹੈ, ਇੱਥੇ ਦਾ ਇੱਥੇ ਛੱਡ ਜਾਣਾ ਹੈ। ਬੰਦੇ ਦੀ ਜ਼ਿੰਦਗੀ ਦੀ ਨਜ਼ਮ ਆਵੇਗੀ, ਤਵੱਜੋ ਨਾਲ ਸਰਵਣ ਕਰਨਾ। ਅਗਲਾ ਸਾਕਾ ਅਗਲੀ ਨਜ਼ਮ 'ਚ ਜਿਹੜਾ ਸਾਕਾ ਆਪਾਂ ਕਹਿ ਰਹੇ ਹਾਂ ਕਈਆਂ ਦਿਨਾਂ ਤੋਂ, ਉਸ ਦਾ ਸਿੱਟਾ ਨਿਕਲਣ ਵਾਲਾ ਹੈ। ਦੋ ਨਜ਼ਮਾਂ ਤੁਹਾਡੇ ਸਾਹਮਣੇ ਕਹਿਣੀਆਂ, ਤੋ ਇਹਨਾਂ 15 ਮਿੰਟਾਂ ਦੇ ਵਿੱਚ ਕਹਿ ਦੇਣੀਆਂ, ਤਵੱਜੋ ਨਾਲ ਸਰਵਣ ਕਰੋ।
ਬੰਦਗੀ ਛੋੜ ਦਤਾਰ ਦੀ ਬਣਿਆ ਫਿਰਦਾ ਚਾਕ, ਅੰਤ ਘੜੇ ਨੇ ਫੁੱਟਣਾ ਹੋਤ ਖਾਕ ਦਰ ਖਾਕ।
ਕਹਿ ਕੇ ਆਇਆ ਨਾਮ ਨੂੰ ਜਪੂੰਗਾ ਸੱਚਿਆ, ਇੱਥੇ ਆ ਕੇ ਭੁੱਲ ਗਏ ਕੱਚੇ ਦਿਆ ਕੱਚਿਆ, ਇੱਥੇ ਆ ਕੇ ਭੁੱਲ ਗਏ ਕੱਚੇ ਦਿਆ ਕੱਚਿਆ।
ਉਹ ਮਿੱਟੀ ਦਾ ਬਣਾ ਕੇ ਪੁਤਲਾ ਖਰਾ ਆਦਮੀ, ਜਿਹਨੇ ਗੰਦੇ ਪਾਣੀ ਤੋਂ ਬਣਾਤਾ ਆਦਮੀ, ਜਿਹਨੇ ਗੰਦੇ ਪਾਣੀ ਤੋਂ ਬਣਾਤਾ ਆਦਮੀ।
ਉਹ ਹਾਂ ਬਈ ਦੁੱਧ ਵੇਲੇ ਦੁੱਧ ਚੋਗ ਵੇਲੇ ਚੋਗ ਵੀ, ਐਨੇ ਫੇਰ ਹੋ ਗਿਆ ਕਮਾਉਣ ਜੋਗ ਵੀ, ਐਨੇ ਫੇਰ ਹੋ ਗਿਆ ਕਮਾਉਣ ਜੋਗ ਵੀ।
ਉਹ ਮੋੜਿਆਂ ਦਾ ਮੂਲ ਬਾਬੇ ਅੱਜ ਸ਼ਾਹ ਨੂੰ, ਜੂਏ ਚ ਹਰਾਈ ਜਾਂਦੇ ਲਾਲ ਸਾਹਾਂ ਨੂੰ, ਜੂਏ ਚ ਹਰਾਈ ਜਾਂਦੇ ਲਾਲ ਸਾਹਾਂ ਨੂੰ।
ਉਹ ਪਾਲੇ ਰੋਜ਼ ਰੋਸ਼ਨੀ ਹਨੇਰੇ ਰਹਿੰਦਾ ਰਿਹਾ, ਗੰਦ ਦਾ ਪਨਾਲਾ ਨੱਕ ਤੋਂ ਦੀ ਵਹਿੰਦਾ ਰਿਹਾ, ਗੰਦ ਦਾ ਪਨਾਲਾ ਨੱਕ ਤੋਂ ਦੀ ਵਹਿੰਦਾ ਰਿਹਾ।
ਆਹਾ ਉਦੋਂ ਹੇਠਾਂ ਮੁੱਖ ਤੇ ਆਦਾ ਸੀ ਪੱਬੀਆਂ, ਹਾਂ ਵੀ ਉਦੋਂ ਹੇਠਾਂ ਮੁੱਖ ਤੇ ਆਦਾ ਸੀ ਪੱਬੀਆਂ, ਜੇਬ ਵਿੱਚ ਰੱਖ ਲੈ ਮੁਸ਼ਕ ਡੱਬੀਆਂ, ਜੇਬ ਵਿੱਚ ਰੱਖ ਲੈ ਮੁਸ਼ਕ ਡੱਬੀਆਂ।
ਤੂੰ ਤਾਂ ਸੀਸੇ ਉੱਤੇ ਬੰਨ੍ਹਦਾ ਰੰਗਾ ਕੇ ਆਦੀਆ, ਪਹਿਨਦਾ ਪੋਸ਼ਾਕ ਵਧੀਆ ਤੋਂ ਵਧੀਆ, ਪਹਿਨਦਾ ਪੋਸ਼ਾਕ ਵਧੀਆ ਤੋਂ ਵਧੀਆ।
ਉਹ ਟੁੱਟ ਜੂ ਪੁਰਾਣਾ ਹੋ ਕੇ ਵਾਣ ਖੱਟ ਦਾ, ਪੈ ਜੂਗਾ ਟਿਕਟ ਲੈਣਾ ਕਾਲ ਕੱਟਦਾ, ਪੈ ਜੂਗਾ ਟਿਕਟ ਲੈਣਾ ਕਾਲ ਕੱਟਦਾ।
ਉਹ ਪੂੰਝਦਾ ਰੁਮਾਲ ਨਾਲ ਜਿਹੜੇ ਮੁਖ ਨੂੰ, ਖਾ ਕੇ ਮਾਸ ਕੀੜਿਆਂ ਨੇ ਮੋਟਾਉਣਾ ਭੁੱਖ ਨੂੰ, ਖਾ ਕੇ ਮਾਸ ਕੀੜਿਆਂ ਨੇ ਮੋਟਾਉਣਾ ਭੁੱਖ ਨੂੰ।
ਉਹ ਮਾਪ ਮਾ ਕਰਨ ਜਿਹੜੇ ਪੁੱਤ ਪੁੱਤ ਵਈ, ਤੈਨੂੰ ਬਾਪ ਮਾ ਕਰਨ ਜਿਹੜੇ ਪੁੱਤ ਪੁੱਤ ਵਈ, ਹੱਥੀਂ ਫੂਕ ਆਉਣਗੇ ਮਾਰੇ ਦਾ ਪੁੱਤ ਵਈ, ਹੱਥੀਂ ਫੂਕ ਆਉਣਗੇ ਮਾਰੇ ਦਾ ਪੁੱਤ ਵਈ।
ਉਹ ਜਿਹੜੇ ਭਾਈਚਾਰੇ ਦਾ ਵਖਾਵੇਂ ਜ਼ੋਰ ਜੀ, ਉਹ ਤੇਰੇ ਵਾਸਤੇ ਪੱਟਣ ਗੋਰ ਜੀ, ਉਹ ਤੇਰੇ ਵਾਸਤੇ ਪੱਟਣ ਗੋਰ ਜੀ।
ਆਂਦਾ ਜਿਹੜੀ ਤੈਂ ਵੀ ਰੱਖੀ ਕਾਗਜ਼ੀ ਲਪੇਟ ਕੇ, ਰੋ ਕੇ ਮਿੱਟੀ ਬਹਿ ਜੂ ਮਿੱਟੀ ਚ ਸਮੇਟ ਕੇ, ਰੋ ਕੇ ਮਿੱਟੀ ਬਹਿ ਜੂ ਮਿੱਟੀ ਚ ਸਮੇਟ ਕੇ।
ਹਾਂ ਬਈ ਹੱਕ ਦੀ ਕਮਾਈ ਖਾ ਜਹਾਨ ਠੱਗਣਾ, ਰੱਬ ਦੀ ਕਸਮ ਸੂਈ ਜਾਣੀ ਸਗਨਾ, ਰੱਬ ਦੀ ਕਸਮ ਸੂਈ ਜਾਣੀ ਸਗਨਾ।
ਉਹ ਐਵੇਂ ਜਾਊਗਾ ਭਲਾ ਉਮਰ ਵੀ ਤਲੇ, ਹਾਂ ਵੀ ਐਵੇਂ ਜਾਊਗਾ ਭਲਾ ਉਮਰ ਵੀ ਤਲੇ।
ਰਜਬ ਅਲੀ ਸੱਚ ਦੀ ਨਮਾਜ਼ ਨੀ ਤਲੇ, ਰਜਬ ਅਲੀ ਸੱਚ ਦੀ ਨਮਾਜ਼ ਨੀ ਤਲੇ।
ਰੱਜ ਬਲੀ ਸੱਚ ਦੀ ਨਮਾਜ਼ ਨੀਤ ਲੈ।
ਪਿਆਰਿਓ, ਜੇ ਜੀਵ ਸੱਚ ਬੋਲਣ ਤੇ ਪਹਿਰਾ ਦੇ ਦੇਵੇ ਤੇ ਇਹ ਭਾਵੇਂ ਕੁਝ ਵੀ ਨਾ ਕਰੇ ਦੀ ਕਲਿਆਣ ਹੋ ਸਕਦੀ ਹੈ। ਪਰ ਅਸੀਂ ਬੰਦਾ ਕਿੱਡਾ ਨਸ਼ੁਕਰਾ ਹੈ, ਬਿਨਾਂ ਵਜ੍ਹਾ ਤੋਂ ਸਾਰੀ ਦਿਹਾੜੀ ਕੁਫਰ ਤੋਲੀ ਜਾਂਦਾ ਹੈ, ਪਰਾਈ ਮੈਲ ਧੋਈ ਜਾਂਦਾ ਹੈ, ਨਾ ਕੁਛ ਦੇਖਿਆ ਹੁੰਦਾ ਹੈ, ਨਾ ਕੁਛ ਸੁਣਿਆ ਹੁੰਦਾ ਹੈ, ਨਾ ਉਸ ਝੂਠ ਬੋਲਣ ਦਾ ਕੋਈ ਲਾਭ ਹੈ। ਕਿਤੇ ਸਮਾਂ ਆਵੇਗਾ ਇਸ ਵਿਸ਼ੇ ਤੇ ਵੀ ਕੋਈ ਨਾ ਕੋਈ ਕਵਿਤਾ ਕਵਾਂਗੇ ਕਿ ਝੂਠ ਬੋਲਣ ਦਾ ਕੀ ਫਲ ਮਿਲਦਾ ਹੈ। ਸੋ ਇਸ ਕਰਕੇ ਨਵਾਜ਼ ਨੂੰ ਨਹੀਂ ਕਿਹਾ ਉਸਤਾਦ ਨੇ, ਕਿਹਾ ਦੋ ਗੱਲਾਂ ਸੁਣ ਲੈ। ਇੱਕ ਤਾਂ ਇਹ ਕਿ ਨਾ ਤੂੰ ਮੱਕੇ ਜਾ, ਨਾ ਮਦੀਨੇ ਜਾ, ਨਾ ਹਰਿਦੁਆਰ ਜਾ, ਕੋਈ ਲੋੜ ਨਹੀਂ। ਦੋ ਗੱਲਾਂ ਜੇ ਕਰ ਲਏ ਤਾਂ ਬਸ ਤੇਰੀ ਕਲਿਆਣ ਆ। ਕਿਹੜੀਆਂ? ਇੱਕ ਤਾਂ ਹੱਕ ਦੀ ਕਮਾਈ ਦਸਾਂ ਨਵਾਂ ਦੀ ਕਰਕੇ ਖਾਣੀ ਸਿੱਖ ਲਵੇਂ, ਕਿਸੇ ਦੇ ਹੱਕ ਤੇ ਮਨ ਨਾ ਡੁਲਾਵੇਂ, ਕਿਸੇ ਦਾ ਹੱਕ ਛੀਨੇ ਨਾ। ਦੂਸਰਾ ਸੱਚ ਬੋਲਣ ਸਿੱਖ ਲੈ, ਬਸ ਇਸੇ ਵਿੱਚ ਹੀ ਸਾਰਾ ਕੁਛ ਆ ਜਾਂਦਾ। ਉਹਨਾਂ ਨੇ ਤਾਂ ਬੜਾ ਕੁਝ ਕਿਹਾ, ਇਸ ਤੋਂ ਅੱਗੇ ਵੀ ਹੋਰ ਗੱਲ ਉਹ ਹੈ ਬਈ ਦੱਸਾਂ ਵਿੱਦਿਆ ਰੱਬ ਮਿਲਾਉਣ ਵਾਲੇ, ਰੱਖੇ ਯਾਦ ਜੇ ਕਿਸੇ ਨੂੰ ਚਾਹਤ ਹੋਵੇ, ਰਹਿਣ ਯਾਦ ਨਾ ਲਿਖ ਲਿਓ ਫਿਕਰਿਆਂ ਨੂੰ, ਪਾਸ ਕਾਗਜੀ ਕਲਮ ਦਵਾਤ ਹੋਵੇ, ਕੱਢੋ ਦਸਮ ਦਸੌਂਦ ਅਨਾਜ ਵਿੱਚੋਂ, ਮਾਇਆ ਮਾਲ ਦੀ ਅਦਾ ਜ਼ਕਾਤ ਹੋਵੇ, ਖਾਲੀ ਜਾਣ ਦੁਆਰਿਓਂ ਮੰਗਤੇ ਨਾ, ਆਟਾ ਗੁੱਝਦਾ ਭਰੀ ਪਰਾਤ ਹੋਵੇ। ਮਿੱਠੀ ਨੀਂਦ ਤਿਆਗ ਕੇ ਜਾਗ ਪਏ ਜੀ, ਪਵੇ ਸ਼ੋਰ ਨਾ ਕੋਲ ਜਮਾਤ ਹੋਵੇ। ਬਹਿਣਾ ਚਾਹੀਦਾ ਦੂਰ ਗਿਲਾਜ਼ਤਾਂ ਤੋਂ, ਭਾਵੇਂ ਓਪਨ ਪਲੇਸ ਸਬਾਤ ਹੋਵੇ। ਧੋ ਕੇ ਹੱਥ ਮੂੰਹ ਕੰਠ ਨੂੰ ਸਾਫ਼ ਕਰ ਲੇ, ਸੱਚੇ ਰੱਬ ਨੂੰ ਮਾਰਨੀ ਝਾਤ ਹੋਵੇ। ਹੱਥ ਕੰਡ ਪਰ ਫਿਰਿਆ ਹੋ ਮੁਰਸ਼ਿਦਾਂ ਦਾ, ਕੋਈ ਔਰ ਹੋ ਭਾਵੇਂ ਸਦਾਤ ਹੋਵੇ। ਇਸਲਾਮੀ ਫਿਕਰਾ ਹੈ, ਇਸ ਦੀ ਵਜ਼ਾਹਤ ਥੋੜ੍ਹੀ ਜਿਹੀ ਕਰਦੇ ਹਾਂ। ਜਿਸ ਤਰ੍ਹਾਂ ਅਸੀਂ ਸੋਢੀ ਬੰਸ ਨੂੰ ਸਤਿਕਾਰਦੇ ਹਾਂ ਕਿ ਸਾਡੇ ਗੁਰੂ ਸਾਹਿਬਾਨ ਸੋਢੀਆਂ ਚੋਂ ਹੋਏ ਹੈ, ਬੇਦੀਆਂ ਚੋਂ ਬਾਬਾ ਨਾਨਕ ਸਾਹਿਬ ਜੀ ਹੋਏ, ਅਸੀਂ ਉਹਨਾਂ ਦਾ ਮਾਣ ਕਰਦੇ ਹਾਂ। ਤੇ ਮੁਸਲਮਾਨਾਂ ਦੇ ਬਾਹਲੇ ਪੈਗੰਬਰ ਸੱਜਦਾਂ ਚੋਂ ਹੋਏ ਆ, ਉਹ ਸੱਜਦ ਕੌਮ ਨੂੰ ਬੜਾ ਸਤਿਕਾਰਦੇ ਹਨ। ਤੋ ਪਰ ਉਸਤਾਦ ਕਹਿੰਦਾ ਹੈ, ਨਹੀਂ, ਭਾਵੇਂ ਜਲਾਹਿਆਂ ਦੇ ਘਰੇ ਕੋਈ ਜੰਮਿਆ ਹੋਵੇ, ਭਾਵੇਂ ਸੱਜਦਾਂ ਦੇ ਘਰੇ ਜੰਮਿਆ ਹੋਵੇ, ਰੱਬ ਨੂੰ ਉੱਚੀ ਜਾਤ ਨਾਲ ਨਹੀਂ, ਉਹਨਾਂ ਨੂੰ ਤਾਂ ਦਿਲ ਦੀ ਸਫਾਈ ਨਾਲ ਹੈ। ਉਹ ਆਂਹਦੇ ਹੈ, ਹੱਥ ਕੰਡ ਪਰ ਫਿਰਿਆ ਹੋ ਮੁਰਸ਼ਿਦਾਂ ਦਾ, ਕੋਈ ਔਰ ਹੋ ਭਾਵੇਂ ਸਦਾਤ। ਸਦਾਤ ਸੱਜਦ ਨੂੰ ਕਿਹਾ, ਭਾਵੇਂ ਕੋਈ ਔਰ ਹੋ ਭਾਵੇਂ ਸਦਾਤ ਹੋਵੇ। ਤੋ ਸੁਖ ਮਿਲੇ ਤਾਂ ਸ਼ੁਕਰਗੁਜ਼ਾਰ ਹੋਵੇ, ਦੁੱਖ ਦਰਦ ਮੇਂ ਸਬਰ ਕਨਾਤ ਹੋਵੇ। ਇਹੋ ਜਿਹਾ ਕੌਣ ਇਨਸਾਨ ਹੈ? ਅਸੀਂ ਸੁੱਖ 'ਚ ਖੁਸ਼ੀ ਮਨਾਉਂਦੇ ਹਾਂ, ਦੁੱਖ 'ਚ ਅਸੀਂ ਦੁੱਖ ਮਹਿਸੂਸ ਕਰਨ ਲੱਗ ਜਾਂਦੇ ਹਾਂ। ਉਹ ਆਂਹਦੇ ਨਹੀਂ, ਉਹ ਇੱਕ ਸਾਰ ਹੋਵੇ। ਜੇ ਦੁੱਖ ਮਿਲਦਾ ਤਾਂ ਤਾਂ ਵੀ ਤੇਰਾ ਦਿੱਤਾ, ਜੇ ਸੁੱਖ ਮਿਲਦਾ ਤਾਂ ਤਾਂ ਵੀ ਤੇਰਾ ਦਿੱਤਾ ਹੈ। ਸੁੱਖ ਮਿਲੇ ਤਾਂ ਸ਼ੁਕਰਗੁਜ਼ਾਰ ਹੋਵੇ, ਦੁੱਖ ਦਰਦ ਮੇਂ ਸਬਰ ਕਨਾਤ ਹੋਵੇ। ਆਹਾ ਵਕਤ ਹੁੰਦਾ ਮਾਲਾ ਫੇਰਨੇ ਦਾ, ਤਾਰੇ ਢਲਕਦੇ ਢਲੀ ਵੀ ਰਾਤ ਹੋਵੇ। ਲੈਣਾ ਲੁੱਟ ਬੇਅੰਤ ਦੇ ਹੀਰਿਆਂ ਨੂੰ, ਲਾਈ ਰੱਬ ਦੇ ਮਹਿਲ ਨੂੰ ਘਾਤ ਹੋਵੇ। ਗੁਜ਼ਰ ਜਾਣ ਜਾਂ ਰਾਤ ਦੇ ਪਹਿਰ ਤਿੰਨੇ, ਉਦੋਂ ਟਿਕੀ ਵੀ ਕੁੱਲ ਆਫਾਤ ਹੋਵੇ। ਚੌਥੇ ਫਲਕ ਪਰ ਉਤਰੇ ਅਰਸ਼ ਰੱਬ ਦਾ, ਸਾਰੀ ਖੇਲ ਸ਼ੈਤਾਨ ਦੀ ਮਾਤ ਹੋਵੇ। ਠਾਠਾਂ ਮਾਰਦਾ ਰਿਵਰ ਪਿਆ ਰਹਿਮਤਾਂ ਦਾ, ਮਿਹਰਬਾਨੀਆਂ ਵਰਨ ਬਰਸਾਤ ਹੋਵੇ। ਰੱਬ ਅਰਸ਼ ਤੋਂ ਆਵਾਜ਼ ਤੇ ਆਵਾਜ਼ ਮਾਰੇ। ਪਿਆਰੋ, ਭਗਤ ਦੋ ਦਰਜਿਆਂ ਦੇ ਹੁੰਦੇ ਆ, ਇੱਕ ਰੱਬ ਤੇ ਆਸ਼ਿਕ। ਉਹ ਜਿਹੜਾ ਰੱਬ ਤੇ ਆਸ਼ਿਕ ਹੈ ਭਗਤ, ਉਹ ਕਿਸੇ ਦੇ ਲਈ ਦੁਆ ਕਰ ਸਕਦਾ, ਅਰਦਾਸ ਕਰ ਸਕਦਾ ਕਿ ਰੱਬ ਦੀ ਮਰਜ਼ੀ ਹੈ, ਮੰਨੇ ਚਾਹੇ ਨਾ ਮੰਨੇ। ਇੱਕ ਐਸੇ ਭਗਤ ਪਹੁੰਚ ਜਾਂਦੇ ਆ ਇਸ ਮੰਜ਼ਿਲ ਤੇ, ਉਲਟਾ ਰੱਬ ਉਹਨਾਂ ਤੇ ਆਸ਼ਿਕ ਹੋ ਜਾਂਦਾ ਹੈ, ਤਾਂ ਫਿਰ ਉਹ ਆਪਣੇ ਭਗਤਾਂ ਦੀ ਆਖੀ ਨਹੀਂ ਮੋੜਦਾ, ਉਹ ਤਾਂ ਧੌਂਸ ਨਾਲ ਰੱਬ ਨੂੰ ਮਿਲਾ ਦਿੰਦੇ ਆ। ਇਸ ਤਰ੍ਹਾਂ ਬਾਬਾ ਕਬੀਰ ਜੀ, ਨਾਮਦੇਵ ਜੀ, ਜਿਹਨੇ ਕਿਹਾ ਸੀ ਜਾਂ ਤਾਂ ਗਊ ਜੁਆ ਦੇ ਤੇ ਨਹੀਂ ਮੈਂ ਸਿਰ ਚੜ੍ਹ ਕੇ ਮਰਦਾ। ਇਸੇ ਤਰ੍ਹਾਂ ਪਿਆਰੋ, ਸ਼ਾਇਦ ਸੱਚ ਹੀ ਬਾਬਾ ਕਬੀਰ ਨੇ ਕਿਹਾ ਕਿ ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੇ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ। ਉਹ ਮੰਜ਼ਿਲ ਹੈ ਜਿਸ ਤਰ੍ਹਾਂ ਧੰਨੇ ਦਾ ਮਾਲ ਚਾਰਿਆ ਸੀ ਜਾਂ ਖੇਤੀ ਕੀਤੀ ਸੀ, ਪਾਣੀ ਲਾਇਆ ਸੀ ਈਸ਼ਵਰ ਨੇ। ਬਈ ਰੱਬ ਅਰਸ਼ ਤੋਂ ਆਵਾਜ਼ ਤੇ ਆਵਾਜ਼ ਮਾਰੇ, ਕੁਝ ਮੰਗ ਲੈ ਤਿਆਰ ਸਗਾਤ ਹੋਵੇ, ਪਰ ਐਵੇਂ ਨਹੀਂ, ਨੀਤ ਸਾਫ਼ ਦਵੈਤ ਨੂੰ ਦੂਰ ਕਰ ਦੇ, ਇੱਕ ਆਪ ਤੇ ਰੱਬ ਦੀ ਜਾਤ ਹੋਵੇ। ਹਾਸਲ ਹੋਵਦਾ ਕੁਰਬ ਪਰਮਾਤਮਾ ਦਾ, ਕੁਰਬ ਕਿਹਾ ਜਾਂਦਾ ਕਰੀਬ ਨੂੰ, ਨੇੜੇ ਤੇ ਨੇੜੇ ਨੂੰ। ਫਿਰ ਰੱਬ ਦੇ ਜੀਵ ਇੰਨਾ ਨੇੜੇ ਹੋ ਜਾਂਦਾ ਹੈ ਜਿਵੇਂ ਅਸੀਂ ਤੇ ਤੁਸੀਂ, ਤੁਸੀਂ ਸਾਡੇ ਬਚਨ ਸੁਣ ਰਹੇ ਹੋ, ਅਸੀਂ ਤੁਹਾਡੇ ਦਰਸ਼ਨ ਕਰ ਰਹੇ ਹਾਂ। ਉਹ ਆਂਹਦੇ ਫਿਰ ਰੱਬ ਨਾਲ ਇਸ ਤਰ੍ਹਾਂ ਉਹ ਜੀਵ ਗੱਲਾਂ ਕਰਦਾ, ਉਹ ਪ੍ਰਾਣੀ ਆਦਾ ਹਾਸਲ ਹੋਵਦਾ ਕੁਰਬ ਪਰਮਾਤਮਾ ਦਾ। ਇਵੇਂ ਜਪੀ ਜਾ ਨਾਮ ਪ੍ਰਭਾਤ ਹੋਵੇ, ਉਹ ਬਾਬੂ ਖੁਦੀ ਨੂੰ ਛੋੜ ਖੁਦਾ ਮਿਲਦਾ, ਬੀਬਾ ਜਿਨ੍ਹਾਂ ਦੀ ਨੇਕ ਬਰਾਤ ਹੋਵੇ। ਜਿੰਨਾ ਚਿਰ ਮਨ 'ਚ ਖੁਦੀ ਹੈ, ਹੰਕਾਰ ਆ, ਮਾਣ ਹੈ, ਓਨਾ ਚਿਰ ਰੱਬ ਨਹੀਂ ਨੇੜੇ ਆ ਸਕਦਾ। ਸੋ ਪਿਆਰੋ, ਆਓ ਉਸ ਆਪਣੇ ਵਿਸ਼ੇ ਤੇ ਨਜ਼ਰਾਂ ਲਿਆਓ, ਖਿਆਲ ਲਿਆਓ। ਬਾਜਾਂ ਵਾਲੇ ਪਾਤਸ਼ਾਹ ਚੋਜੀ ਦੇ ਦੁਲਾਰੇ ਨੀਹਾਂ 'ਚ ਖੜੇ ਹੈ। ਆਖਰੀ ਕਵਿਤਾ ਹੈ, ਉਹਨਾਂ ਦੇ ਉੱਤਰ ਪ੍ਰਸ਼ਨ ਹੋ ਰਹੇ ਹੈ। ਤੋਂ ਬਾਜਾਂ ਵਾਲੇ ਪਾਤਸ਼ਾਹ ਦੇ ਦੁਲਾਰਿਆਂ ਨੂੰ ਇੱਟਾਂ ਘੜ ਕੇ ਲਾਈਆਂ ਗਈਆਂ, ਠੋਕ ਠੋਕ ਇੱਟਾਂ ਲਾਈਆਂ ਗਈਆਂ, ਬੜੀ ਮੁਸੀਬਤ ਮਿਲੀ, ਪਰ ਅਫਰੀਨ ਉਹਨਾਂ ਬਹਾਦਰਾਂ ਨੇ ਸੀ ਤੱਕ ਨਹੀਂ ਉਚਾਰਿਆ ਤੇ ਸਗੋਂ ਆਸਾਂ ਪਾਸਿਆਂ ਵਾਲੀ ਜੋ ਖਿਲਕਤ ਖੜੀ ਹੈ, ਉਹਨਾਂ ਦੇ ਅੱਖਾਂ 'ਚ ਆਂਸੂ ਆਏ ਹੋਏ ਹੈ, ਭਰੇ ਹੋਏ ਗਲੇ ਹੈ, ਪਰ ਸਰਕਾਰ ਦਾ ਐਸਾ ਦਬਦਬਾ ਹੈ, ਜ਼ਾਲਮ ਸੂਬੇ ਨੂੰ ਕੁਝ ਕਹਿ ਨਹੀਂ ਸਕਦੇ। ਆਓ ਪਿਆਰੋ, ਬਾਜਾਂ ਵਾਲੇ ਪਾਤਸ਼ਾਹ ਦੇ ਛੋਟਿਆਂ ਲਾਲਾਂ ਨੇ ਸਰਹੰਦ ਸੂਬੇ ਦੇ ਉਸ ਕਾਲ ਕੋਠੜੀਆਂ ਚੋਂ ਨਿਕਲ ਕੇ ਉਹਨਾਂ ਦੀਵਾਰਾਂ 'ਚ ਖੜ ਕੇ ਇਸ ਤਰ੍ਹਾਂ ਸ਼ਹੀਦੀ ਪਾਉਣ ਲੱਗਿਆਂ ਜੈਕਾਰੇ ਛੱਡੇ ਨੇ।
ਜੋਰਾਵਰ ਸਿੰਘ ਦੇ ਰਿਹਾ ਨਰਮ ਭਰਾ ਨੂੰ ਤੀਰ, ਦਰਦ ਸਹੀ ਰੱਖ ਹੌਸਲਾ, ਨਾ ਹੋਣਾ ਦਲਗੀਰ।
ਜਦ ਨਿਉ ਵਿੱਚ ਆ ਗਏ ਲੜ ਕੇ, ਕਿਹਾ ਜੋਰਾਵਰ ਸਿੰਘ ਨੇ ਖੜ ਕੇ, ਉਹ ਵੀਰਾ ਦਿਲ ਨਾ ਧੜਕੇ, ਰਹਿ ਸ਼ੰਕਰ ਲਿਖੀਆਂ ਲਿਖਰਾਂ ਤੇ, ਕੀ ਗਿਰਨਾ ਚੜ ਕੇ ਸਿਖਰਾਂ ਤੇ।
ਤੇ ਜ਼ਾਲਮ ਪਾਪੀ ਸਿਧਰੇ, ਗੁਰ ਛੱਡ ਗਏ ਹੋ ਗਏ ਨਿਦਰੇ, ਅੱਜ ਰੱਬ ਵੀ ਲੁਕ ਗਿਆ ਕਿਧਰੇ, ਨਾ ਅਰਜੀ ਸੁਣ ਲੈ ਆਪਾਂ ਦੀ, ਹੱਦ ਹੋ ਗਈ ਵੀਰ ਨਾ ਪਾਪਾਂ ਦੀ।
ਕੁਝ ਕਰਕੇ ਤਿਆਰ ਮਸਾਲੇ ਤੇ ਢੇਰ ਇੱਟਾਂ ਦੇ ਲਾਲੇ, ਦੇ ਤੜੀਆਂ ਰਾਜ ਬੁਲਾਲੇ, ਕੜ ਪੱਥਰ ਧਰਤੇ ਪੈਰਾਂ ਤੇ, ਲੱਕ ਬੰਨ ਲਿਆ ਮੁਗਲਾਂ ਵੈਰਾਂ ਤੇ।
ਮਨ ਭਾਣਾ ਰਾਜੀ ਹੋਣਾ, ਚੱਲ ਕਾਲ ਬਲੀ ਦਾ ਟੋਣਾ, ਨਾ ਵੀਰ ਫਤਿਹ ਸਿਆਂ ਰੋਣਾ, ਜਿੰਦ ਨਿਕਲ ਜਾਏ ਚੁੱਪ ਚਾਪਾਂ ਦੀ, ਹੱਦ ਹੋ ਗਈ ਵੀਰ ਨਾ ਪਾਪਾਂ ਦੀ।
ਜੀ ਝਿੜਕਣ ਕਰੜੇ ਨੌਕਰ, ਹਾਂ ਝਿੜਕਣ ਕਰੜੇ ਨੌਕਰ, ਭਾਣਾ ਮੰਨ ਲਾ ਹੀਣਾ ਹੋ ਕਰ, ਫਿਰ ਇੱਟ ਦੀ ਵੱਜਦੀ ਠੋਕਰ, ਦੁੱਖ ਲੱਗਦੇ ਤੇ ਰਤ ਚੱਲਦੀ ਐ, ਨਾਲੇ ਥਰ ਥਰ ਧਰਤੀ ਹੱਲਦੀ ਐ।
ਨਾ ਡੋਲੀ ਰੱਖਣਾ ਜੇਰਾ, ਕੰਧ ਉਸਰੇ ਪੈਂਦਾ ਘੇਰਾ, ਤੂੰ ਲੈ ਕਪਰਾ ਜੇ ਮੇਰਾ, ਲੈ ਮਾਲਾ ਫੜ ਲੈ ਜਾਪਾਂ ਦੀ, ਹੱਦ ਹੋ ਗਈ ਵੀਰ ਨਾ ਪਾਪਾਂ ਦੀ।
ਫਿਰ ਕਰਦੇ ਰਾਜ ਚਣਾਈ ਜੀ, ਫਿਰ ਕਰਦੇ ਰਾਜ ਚਣਾਈ, ਕੰਧ ਗੋਡਿਆਂ ਤੀਕਰ ਆਈ, ਰਹਿ ਤਕੜਾ ਨਿਕੜਿਆ ਭਾਈ, ਤੂੰ ਦੇਖੀ ਜਾਵੀਂ ਕਾਬਰ ਨਾ, ਰੱਬ ਡਾਢਾ ਆਪਣਾ ਨਾਬਰ ਨਾ।
ਪਰ ਹੋਰ ਰਤੇ ਵੀ ਲੰਘ ਗਏ ਤੇ ਲੱਕ ਤੋਂ ਉੱਪਰ ਲੰਘ ਗਏ ਜੀ, ਮਾਰਨ ਤਾਨੇ ਡੰਗ ਗਏ। ਵਿਸ ਚੜ੍ਹਦੀ ਜਾਂਦੀ ਸਾਪਾਂ ਦੀ, ਹੱਦ ਹੋ ਗਈ ਵੀਰ ਨਾ ਪਾਪਾਂ ਦੀ।
ਕੁਝ ਤਾਂ ਉਸਾਰੀ ਕਰ ਗਏ ਜੀ, ਕੁਛ ਤਾਂ ਉਸਾਰੀ ਕਰ ਗਏ, ਕੁੱਲ ਵੇਖਣ ਵਾਲੇ ਡਰ ਗਏ। ਢਿੱਡ ਗੁੱਟ ਤੇ ਮਖਮਲ ਵਰਗੇ, ਦੰਦ ਕੁੱਟ ਕੇ ਮੀਚਣ ਅੱਖੀਆਂ ਜੀ, ਹੋਏ ਔਖੇ ਸਿੱਖੀਆਂ ਰੱਖੀਆਂ ਜੀ।
ਪੁੱਤ ਵੱਢ ਤੇ ਜਿਨ੍ਹਾਂ ਦੇ ਚੋਰੀ, ਹੋ ਗਈ ਜਿਸਮਾਂ ਨੂੰ ਕਮਜ਼ੋਰੀ, ਲੱਕ ਟੁੱਟ ਗਏ ਫੜੀ ਡੰਗੋਰੀ। ਕੀ ਹਾਲਤ ਮਾਈ ਬਾਪਾਂ ਦੀ, ਹੱਦ ਹੋ ਗਈ ਵੀਰ ਨਾ ਪਾਪਾਂ ਦੀ।
ਕੀ ਬਾਬੂ ਲਾਲੇ ਬਾਹਾਂ, ਕੀ ਬਾਬੂ ਲਾਲੇ ਬਾਹਾਂ, ਰੱਖ ਰੋੜਿਆਂ ਅੰਦਰ ਬਾਹਾਂ ਜੀ, ਮੋਢੇ ਤੀਕ ਉਤਾਹਾਂ, ਕੰਧ ਲੈਵਲ ਦੇ ਵਿੱਚ ਕਰਤੀ ਐ, ਕੁੱਲ ਰੋਨ ਸ਼ਿਕਾਰੇ ਧਰਤੀ ਐ।
ਦੱਸ ਪੁੱਜਿਆ ਕਿਹੜਾ ਅੜ ਕੇ, ਫੜ ਸੀਸ ਦੋਹਾਂ ਦੇ ਝੜ ਕੇ।
ਮੁੜ ਘਰ ਨਾ ਜਾਵਣ ਹਟ ਕੇ, ਨਾ ਹੋਣੀ ਘੜੀ ਮਲਾਪਾਂ ਦੀ, ਹੱਦ ਹੋ ਗਈ ਵੀਰ ਨਾ ਪਾਪਾਂ ਦੀ।
ਗੁਰੂ ਖਾਲਸਾ ਜੀ, ਸਰਬੰਸਦਾਨੀ ਬਾਪੂ ਕਲਗੀਧਰ ਪਾਤਸ਼ਾਹ, ਉਹਨਾਂ ਦੇ ਨੰਨੇ ਨੰਨੇ ਸਾਹਿਬਜ਼ਾਦੇ, ਜਿਨ੍ਹਾਂ ਦਾ ਸਾਕਾ ਤਕਰੀਬਨ 5 ਦਿਨ ਤੋਂ ਆਪਾਂ ਇਸ ਸਟੇਜ ਤੋਂ ਬੋਲ ਰਹੇ ਹਾਂ, ਸਿੱਖ ਸੰਗਤਾਂ ਮਾਈ ਭਾਈ ਮਾਣ ਰਹੇ ਹੋ, ਉਹਨਾਂ ਦਾ ਨਤੀਜਾ ਇਹ ਸੀ ਕਿ ਚੋਜੀ ਪਾਤਸ਼ਾਹ ਦੇ ਛੋਟੇ ਛੋਟੇ ਲਾਲਾਂ ਨੇ ਵੀ ਆਪਣਾ ਇੱਕ ਇੱਕ ਕਤਰਾ ਖੂਨ ਦਾ ਵਹਾਤਾ, ਪਰ ਚੋਜੀ ਪਾਤਸ਼ਾਹ ਦੇ ਪਿਤਾ ਤੇਗ ਬਹਾਦਰ ਦੇ ਉਸ ਚਿੱਟੀ ਪੱਗ ਨੂੰ ਦਾਗ ਨਹੀਂ ਲੱਗਣ ਦਿੱਤਾ, ਆਂਚ ਨਹੀਂ ਜਾਣ ਦਿੱਤੀ, ਜਿਸ ਲਈ ਮਾਤਾ ਗੁਜਰੀ ਜੀ ਨੇ ਜੇਲ੍ਹ 'ਚ ਕਿਤੇ ਆਪਣੇ ਮਾਸੂਮ ਪੋਤਰਿਆਂ ਨੂੰ ਕਿਹਾ ਸੀ ਕਿ ਤੁਹਾਡੇ ਦਾਦੇ ਨੇ ਦੇਸ਼ ਲਈ, ਕੌਮ ਲਈ, ਧਰਮ ਲਈ ਕੁਰਬਾਨੀ ਦਿੱਤੀ ਹੈ, ਪੁੱਤ ਉਸ ਦੀ ਚਿੱਟੀ ਚਾਦਰ ਨੂੰ ਦਾਗ ਨਾ ਲਾ ਦਿਓ। ਗੁਰਮੁਖ ਪਿਆਰੋ, ਇਸੇ ਹੀ ਸੰਕੋਚ ਕਰਦੇ ਹਾਂ, ਤੁਸੀਂ ਉਸ ਬਾਜਾਂ ਵਾਲੇ ਪਾਤਸ਼ਾਹ ਨੇ ਆਪਣੇ ਪੁੱਤਰਾਂ ਵੱਟੇ ਤੁਹਾਨੂੰ ਵਟਾਇਆ, ਇਸ ਲਈ ਆਪਣੇ ਪਰਿਵਾਰ ਦਾ ਇੱਕ ਇੱਕ ਕਤਰਾ ਜੇ ਗਿਣਿਆ ਜਾਵੇ, ਉਹਨਾਂ ਦੇ ਪਰਿਵਾਰ ਦੀਆਂ ਸ਼ਹੀਦੀਆਂ, ਭੰਗਾਣੀ ਦੇ ਯੁੱਧ 'ਚ ਆਪਣੇ ਭੂਆ ਦੇ ਪੁੱਤਰਾਂ ਨੂੰ ਸ਼ਹੀਦ ਕਰਾਉਣਾ, ਮਾਮਾ ਕਿਰਪਾਲ ਚੰਦ ਵਰਗੇ ਸ਼ਹੀਦ ਹੋਣੇ, ਅਨੇਕਾਂ ਉਹਨਾਂ ਦੀਆਂ ਸ਼ਹਾਦਤਾਂ ਹਨ। ਤਾਰੇ ਗਿਣੇ ਜਾ ਸਕਦੇ ਆ, ਉਹਨਾਂ ਦੇ ਪਰਉਪਕਾਰ, ਉਹਨਾਂ ਦੇ ਕੌਤਕ ਨਹੀਂ ਗਿਣੇ ਜਾ ਸਕਦੇ। ਕੱਲ੍ਹ ਨੂੰ ਆਪਾਂ ਕੋਈ ਹੋਰ ਕਹਾਣੀ, ਹੋਰ ਇਤਿਹਾਸ ਦੀ ਕੋਈ ਕੜੀ ਸ਼ੁਰੂ ਕਰਾਂਗੇ। ਇੰਨਾ ਕੁਝ ਕਹਿੰਦੇ ਹੋਏ ਸਮਾਂ ਹੋ ਗਿਆ, ਤੁਹਾਡੇ ਬੜੇ ਮਸ਼ਕੂਰ ਹੈ। ਇੰਨਾ ਜ਼ਰੂਰ ਯਾਦ ਰੱਖਿਆ ਕਰੋ, ਬੱਚੇ ਬੱਚੀਆਂ ਨੂੰ ਜਦੋਂ ਸਾਡਾ ਇਤਿਹਾਸ ਸਰਵਣ, ਆਪਣਾ ਇਤਿਹਾਸ ਸਰਵਣ ਕਰਨਗੇ, ਉਹਨਾਂ ਨੂੰ ਇਹ ਪਤਾ ਲੱਗੇਗਾ, ਅਹਿਸਾਸ ਹੋਵੇਗਾ ਅਸੀਂ ਕਿਹਨਾਂ ਦੀ ਔਲਾਦ ਹੈ, ਕਿਹਨਾਂ ਦੀ ਸੰਤਾਨ ਹੈ, ਸਾਡੇ ਬਜ਼ੁਰਗ, ਸਾਡੇ ਹੋਣਹਾਰ ਬਹਾਦਰ ਸਾਨੂੰ ਕਿਹੜਾ ਰਸਤਾ ਦਿਖਾ ਕੇ ਗਏ ਹੈ, ਅਸੀਂ ਕਿਸ ਕੋਝੇ ਰਸਤੇ ਪਏ ਹੋਏ ਹਾਂ। ਆਓ ਮੈਂ ਇੱਥੇ ਸੰਕੋਚ ਕਰਦਾ, ਤੋ ਮਨ ਗਦਗਦ ਹੈ ਤੁਹਾਡੇ ਦਰਸ਼ਨ ਕਰਕੇ। ਤੋ ਬਾਜਾਂ ਵਾਲੇ ਪਾਤਸ਼ਾਹ ਦਾ ਧੰਨਵਾਦ ਦੋ ਵੇਲੇ ਕਰਿਆ ਕਰੋ, ਜਿਸ ਨੇ ਕੌਮ ਨੂੰ ਨਵੀਂ ਸੇਧ ਦਿੱਤੀ ਹੈ ਅਤੇ ਸੰਸਾਰ ਦੇ ਸਾਰਿਆਂ ਬੰਧਨਾਂ ਨੂੰ ਕੱਟ ਕੇ ਇਸ ਕੌਮ ਨੂੰ ਪ੍ਰਫੁੱਲਤ ਕੀਤਾ ਹੈ। ਉਹਨਾਂ ਦਾ ਦਿੱਤਾ ਹੋਇਆ ਛਿੱਟਾ ਅਸੀਂ ਖਾ ਰਹੇ ਹਾਂ ਜਾਂ ਸੁੱਖ ਭੋਗ ਰਹੇ ਹਾਂ, ਇੰਨਾ ਕੁਝ ਕਹਿੰਦੇ ਖਿਮਾ ਦੇ ਜਾਚਕ ਹੈ।